ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹੋਈਆਂ, ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਰਾਜਾ ਸੀ, ਰਾਜਾ ਵਿਕਰਮ ਦੱਤ ਸੀ ਉਹਦਾ ਨਾਮ। ਸਵਰਨ ਨਗਰੀ ਦਾ ਰਾਜਾ ਸੀ ਉਹ। ਉਹਦੇ ਚਾਰ ਰਾਣੀਆਂ ਸੀ, ਪਰ ਚਾਰਾਂ ਦੇ ਔਲਾਦ ਨਾ ਹੋਈ। ਤਾਂ ਹੁਣ ਰਾਜਾ ਬੜਾ ਉਦਾਸ ਰਹਿੰਦਾ ਵੀ ਚਾਰ ਵਿਆਹ ਵੀ ਕਰਾਏ, ਬੱਚਾ ਵੀ ਨਹੀਂ ਹੋਇਆ, ਰਾਜ ਭਾਗ ਕੌਣ ਸਾਂਭੂਗਾ। ਜਦੋਂ ਉਦਾਸ ਰਹਿੰਦਾ ਤਾਂ ਉਹ ਚਾਰੇ ਰਾਣੀਆਂ ਦਾ, ਚਾਰਾਂ ਦਾ ਆਪਸ ਵਿੱਚ ਵੀ ਬਹੁਤ ਪਿਆਰ ਸੀ ਅਤੇ ਚਾਰੇ ਰਾਜੇ ਨੂੰ ਵੀ ਬੜਾ ਪਿਆਰ ਕਰਦੀਆਂ ਸੀ। ਉਹਨਾਂ ਨੇ ਸਲਾਹ ਬਣਾਈ ਚਾਰਾਂ ਨੇ ਵੀ ਆਪਾਂ ਰਾਜੇ ਨੂੰ ਕਹੀਏ ਵੀ ਜੇ ਤੂੰ ਇੱਕ ਵਿਆਹ ਹੋਰ ਕਰਾ ਕੇ ਦੇਖ ਲੈ। ਤਾਂ ਉਹਨਾਂ ਨੇ ਚਾਰਾਂ ਨੇ ਗੱਲ ਬਣਾ ਕੇ ਰਾਜੇ ਕੋਲ ਗਈਆਂ ਚਾਰੇ। ਰਾਜਾ ਕਹਿੰਦਾ, ਦੱਸੋ ਕਿਵੇਂ ਆਈਓ ਚਾਰੇ? ਕਹਿੰਦੀ, ਮਹਾਰਾਜ ਇੱਕ ਬੇਨਤੀ ਹੈ, ਵੱਡੀ ਬੋਲਦੀ ਹੈ, ਵੀ ਤੁਸੀਂ ਇੱਕ ਵਿਆਹ ਹੋਰ ਕਰਾ ਲਓ, ਵੀ ਹੋ ਸਕਦਾ ਉਹਦੇ ਕੋਈ ਔਲਾਦ ਦੇ ਦੇਵੇ ਵਾਹਿਗੁਰੂ ਆਪਾਂ ਨੂੰ। ਤਾਂ ਰਾਜੇ ਨੇ ਬੜਾ ਸ਼ੁਕਰ ਮਨਾਇਆ ਵੀ ਚੱਲ ਸ਼ੁਕਰ ਹੈ ਤੁਸੀਂ ਤੁਹਾਡੇ ਦਿਮਾਗ 'ਚ ਆਈ ਚਾਰਾਂ ਦੇ ਇਹ ਗੱਲ, ਵੀ ਜੇ ਮੈਂ ਆਪਦੀ ਮਰਜ਼ੀ ਨਾਲ ਕਰਾਉਂਦਾ ਤੁਸੀਂ ਮੰਨਣਾ ਨਹੀਂ ਸੀ। ਤਾਂ ਹੁਣ ਭਾਈ ਰਾਜੇ ਨੇ ਇੱਕ ਰਾਜੇ ਦੀ ਧੀ ਨਾਲ ਵਿਆਹ ਕਰਾ ਲਿਆ। ਤਾਂ ਦਇਆਵਤੀ ਉਹਦਾ ਨਾਂ। ਉਹ ਪਾਠ ਪੂਜਾ 'ਚ ਬਹੁਤ ਧਿਆਨ ਰਹਿੰਦਾ ਉਹਦਾ, ਸਾਰਾ ਦਿਨ ਪਾਠ 'ਤੇ ਲੱਗੀ ਰਹਿੰਦੀ ਉਹ। ਤਾਂ ਹੁਣ ਟਾਈਮ ਪਿਆ, ਟਾਈਮ ਪੈ ਕੇ ਉਹਦੇ ਘਰੇ ਇੱਕ ਪੁੱਤ ਨੇ ਜਨਮ ਲੈ ਲਿਆ। ਹੁਣ ਉਹੀ ਚਾਰੇ ਰਾਣੀਆਂ ਜਿਨ੍ਹਾਂ ਨੇ ਕਹਿ ਕੇ ਵਿਆਹ ਕਰਾਇਆ ਸੀ, ਹੁਣ ਉਹਨਾਂ ਨੂੰ ਜੈਲਸੀ ਹੋ ਗਈ ਵੀ ਇਹਦੇ ਤਾਂ ਪੁੱਤ ਹੋ ਗਿਆ, ਹੁਣ ਰਾਜੇ ਨੇ ਆਪਾਂ ਨੂੰ ਨਹੀਂ ਸਿਆਣਨਾ। ਸਲਾਹ ਬਣਾ ਕੇ ਚਾਰਾਂ ਨੇ ਇੱਕੋ ਹੀ ਮਤਾ ਪਾ ਲਿਆ। ਤਾਂ ਇੱਕ ਰੂਪਾ ਨਾਂ ਦੀ ਦਾਸੀ ਸੀ, ਉਹਨੂੰ ਬੁਲਾਇਆ। ਉਹਨੂੰ ਕਹਿਣ ਲੱਗੀਆਂ ਵੀ ਉਹਦੇ ਮੂਹਰੇ ਪੈਸਿਆਂ ਦੇ ਢੇਰ ਲਾਤਾ। ਉਹ ਲਾਲਚ 'ਚ ਆ ਗਈ, ਕੁਛ ਉਹਨੂੰ ਧਮਕੀਆਂ ਦੇਤੀਆਂ। ਉਹਨੂੰ ਕਹਿੰਦੇ ਆ ਵੀ ਇਹਨੂੰ ਬੱਚੇ ਨੂੰ ਲੈ ਜਾ ਚੱਕ ਕੇ ਮਾਰ ਆ। ਭਾਈ ਹੁਣ ਉਹ ਲਾਲਚ 'ਚ ਆ ਗਈ, ਐਡਾ ਢੇਰ ਦੇਖ ਕੇ ਪੈਸਿਆਂ ਦਾ, ਮਾਇਆ ਕਿਹਨੇ ਤਿਆਗੀ ਹੈ। ਤਾਂ ਉਹ ਜਦੋਂ ਦਇਆਵਤੀ ਰਾਣੀ ਸੁੱਤੀ ਪਈ ਸੀ, ਉਹਦੇ ਕੋਲੋਂ ਬੱਚੇ ਨੂੰ ਚੱਕ ਕੇ ਰਾਤ ਨੂੰ ਲਈ ਗਈ। ਉਹਨੂੰ ਕਹਿੰਦੀਆਂ ਵੀ ਆਹ ਕਟਾਰ ਲੈ ਜਾ, ਕਟਾਰ ਨੂੰ ਖੂਨ ਲੱਗਿਆ ਹੋਵੇ ਸਾਨੂੰ ਦਿਖਾਈ ਆ ਕੇ, ਨਾਲੇ ਇਹ ਬੱਚੇ ਦੇ ਜਿਹੜੇ ਕੱਪੜੇ ਪਾਏ ਨੇ ਨਾ, ਇਹ ਖੂਨ ਨਾਲ ਲਿਬੜੇ ਹੋਣ, ਸਾਨੂੰ ਆ ਕੇ ਦਿਖਾਉਣੇ ਨੇ ਤੈਂ।
ਹੁਣ ਜੀ ਉਹ ਰਾਤ ਨੂੰ ਲੈ ਗਈ ਚੱਕ ਕੇ, ਜੰਗਲ 'ਚ ਲੈ ਗਈ। ਜਦੋਂ ਜੰਗਲਾਂ 'ਚ ਗਈ ਤਾਂ ਉਹਦਾ ਮਨ ਪਸੀਜ ਗਿਆ ਵੀ ਇਹ ਤਾਂ ਬੱਚੇ ਦਾ ਕੀ ਕਸੂਰ ਹੈ, ਰਾਜੇ ਦੇ ਮਸਾਂ ਇੱਕ ਪੁੱਤ ਹੋਇਆ ਇੰਨੇ ਸਾਲਾਂ ਬਾਅਦ, ਵੀ ਰਾਜੇ ਦਾ ਸਾਰਾ ਰਾਜ ਭਾਗ ਉੱਜੜ ਜੂ, ਵੀ ਮੈਂ ਕਿਉਂ ਪਾਪ ਕਮਾਵਾਂ। ਹੁਣ ਉਹ ਭਾਈ ਉਹਨੂੰ ਪਤਾ ਸੀ ਵੀ ਇੱਕ ਸੰਤਾਂ ਦੀ ਕੁਟੀ ਆ ਜੰਗਲ 'ਚ, ਉੱਥੇ ਲੈ ਗਈ ਬੱਚੇ ਨੂੰ। ਉੱਥੇ ਲਿਜਾ ਕੇ ਕਹਿਣ ਲੱਗੀ, ਮਹਾਰਾਜ ਆਹ ਚੱਕੋ ਬੱਚਾ। ਮਹਾਰਾਜ ਦੇ ਚਰਨਾਂ 'ਚ ਧਰਤਾ ਜਾ ਕੇ ਉਹਨੇ ਉਹ ਸੰਤ ਦੇ। ਸੰਤ ਜਾਣੀ ਜਾਣ ਤੇ ਉਹ ਕਹਿਣ ਲੱਗੇ, ਕਿਉਂ ਦੇਵੀ, ਤੇਰਾ ਮਨ ਬਦਲ ਗਿਆ ਹੁਣ? ਕਹਿੰਦੀ, ਹਾਂ ਮਹਾਰਾਜ, ਵੀ ਮੈਂ ਪਾਪ ਨਹੀਂ ਕਰ ਸਕਦੀ ਇਹ, ਵੀ ਮੈਂ ਲਾਲਚ ਦੇ ਵਿੱਚ ਆ ਕੇ ਲੈ ਤਾਂ ਆਈ ਬੱਚੇ ਨੂੰ। ਉਹ ਕਹਿੰਦਾ, ਫਿਰ ਜਾ ਕੇ ਕੀ ਕਹੇਂਗੀ? ਬਾਬਾ ਵੀ ਠੋਕਰ ਉਹਨੂੰ ਠੋਰਦਾ, ਕਹਿੰਦਾ ਜਾ ਕੇ ਕੀ ਕਹੇਂਗੀ? ਕਹਿੰਦੀ, ਮਹਾਰਾਜ ਤੁਸੀਂ ਰਾਹ ਪਾਓ ਮੈਨੂੰ। ਉਹਨੇ ਕਿਸੇ ਜਾਨਵਰ ਦਾ ਖੂਨ ਲਾਤਾ ਉਹਦੇ 'ਤੇ, ਕਟਾਰ 'ਤੇ, ਨਾਲੇ ਬੱਚੇ ਦੇ ਜਿਹੜੇ ਕੱਪੜੇ ਪਾਏ ਤੇ ਉਹਨਾਂ 'ਤੇ ਲਾ ਕੇ ਉਹਨੂੰ ਫੜਾ ਤੇ ਵੀ ਜਾ ਫੜਾ ਦੀਂ ਉਹਨਾਂ ਨੂੰ ਜਾ ਕੇ। ਚਲੋ ਜੀ, ਹੁਣ ਉਹ ਬੱਚਾ ਸੰਤ ਕੋਲੇ ਪਲਦਾ, ਸੱਤ ਸਾਲ ਦਾ ਹੋ ਗਿਆ। ਜਦੋਂ ਸੱਤ ਸਾਲ ਦਾ ਹੋ ਗਿਆ ਤਾਂ ਇੱਕ ਨੇੜੇ ਦਾ ਰਾਜ ਰਾਜਾ ਸੀ ਕੀਰਤੀਪਾਲ, ਉਹਦੇ ਘਰੇ ਔਲਾਦ ਨਹੀਂ ਸੀ, ਉਹ ਵੀ ਸੰਤਾਂ ਦੇ ਆਉਂਦਾ ਜਾਂਦਾ ਸੀ। ਤਾਂ ਉਹਨੇ ਉਹਨੂੰ ਰਾਜੇ ਨੂੰ ਅਤੇ ਉਹਦੇ ਘਰ ਵਾਲੀ ਨੂੰ ਬੁਲਾਇਆ, ਉਹਨਾਂ ਨੂੰ ਸੱਤ ਸਾਲ ਦਾ ਬੱਚਾ ਦੇ ਕੇ ਕਹਿਣ ਲੱਗਿਆ ਵੀ ਇਹ ਤੁਹਾਡਾ ਪੁੱਤ ਹੈ, ਸੱਤ ਸਾਲ ਇਹਨੂੰ ਮੈਂ ਰੱਖਿਆ, ਮੈਂ ਇਹਨੂੰ ਘੋੜ ਸਵਾਰੀ ਵੀ ਸਿਖਾਤੀ ਐਡੇ ਕੁ ਨੂੰ, ਧਨੁਸ਼ ਵਿੱਦਿਆ ਵੀ ਸਿਖਾਤੀ, ਹਥਿਆਰ ਚਲਾਉਣੇ ਵੀ ਸਿਖਾਤੇ, ਥੋੜ੍ਹਾ ਬਹੁਤਾ ਇਹਨੂੰ ਪੜ੍ਹਾ ਵੀ ਦਿੱਤਾ, ਵੀ ਹੁਣ ਇਹਨੂੰ ਤੁਸੀਂ ਆਪਦਾ ਪੁੱਤ ਸਮਝ ਕੇ ਅੱਗੇ ਪਾਲਣਾ ਕਰਨੀ ਹੈ ਇਹਦੀ। ਚਲੋ ਜੀ, ਉਹਨਾਂ ਦੇ ਔਲਾਦ ਨਹੀਂ ਸੀ, ਉਹ ਤਾਂ ਬੜਾ ਖੁਸ਼ ਹੋਏ, ਲੈ ਗਏ ਉਹਨੂੰ ਪੁੱਤ ਨੂੰ। ਉਹਨਾਂ ਨੇ ਫਿਰ ਉਹਦਾ ਨਾਂ ਸੂਰਜਪਾਲ ਧਰਿਆ ਸੰਤ ਨੇ। ਪਹਿਲਾਂ ਉਹਦਾ ਨਾਂ ਉਹਦੇ ਪਿਓ ਦੇ ਨਾਂ 'ਤੇ ਸੀਗਾ, ਉਹਦੇ ਪਿਓ ਦਾ ਨਾਂ ਸੀ ਵਿਕਰਮ ਦੱਤ, ਉਹਨਾਂ ਨੇ ਵਿਕਰਮਪਾਲ ਧਰ ਲਿਆ ਬੱਚੇ ਦਾ ਨਾਂ। ਜਦੋਂ ਸੰਤ ਲਵੇ ਵਗ ਗਿਆ ਤਾਂ ਉਹਨੇ ਸੂਰਜਪਾਲ ਧਰਤਾ, ਕਿਉਂਕਿ ਉਹਨੇ ਦੇਖਿਆ ਵੀ ਜੇ ਵਿਕਰਮਪਾਲ ਹੀ ਰੱਖੂੰਗਾ ਤਾਂ ਇਹ ਪਤਾ ਲੱਗੂਗਾ। ਉਹਨੇ ਨਾਂ ਬਦਲ ਕੇ ਸੂਰਜਪਾਲ ਧਰ ਲਿਆ। ਹੁਣ ਸੂਰਜਪਾਲ ਤਾਂ ਰਾਜੇ ਕੀਰਤੀਪਾਲ ਦੇ ਜਾ ਕੇ ਪਲ ਰਿਹਾ। ਉੱਧਰੋਂ ਜਿਹੜੀ ਉਹ ਸੀ ਦਾਸੀ ਰੂਪਾ, ਉਹਨੇ ਜਾ ਕੇ ਉਹ ਕੱਪੜੇ ਫੜਾਤੇ, ਨਾਲੇ ਕਟਾਰ ਫੜਾਤੀ। ਤਾਂ ਉਹਨਾਂ ਨੇ ਇੱਕ ਕਾਗਜ਼ ਦੇ ਉੱਤੇ ਲਿਖ ਲਿਆ ਵੀ ਰੂ ਇਹ ਦਾਸੀ ਨੇ, ਰੂਪਾ ਨੇ ਬੱਚੇ ਨੂੰ ਐਂ ਕਰਿਆ। ਕਿਉਂ ਹੁਣ ਉਹਨੂੰ ਧਮਕੀ ਦੇਤੀ, ਉਹ ਤੋਂ ਅੰਗੂਠਾ ਲਵਾ ਲਿਆ ਉੱਤੇ ਵੀ ਜੇ ਕੱਲ੍ਹ ਨੂੰ ਤੂੰ ਕਿਸੇ ਕੋਲੇ ਦੱਸੇਂਗੀ ਤਾਂ ਤੂੰ ਹੀ ਫਸੇਂਗੀ, ਵੀ ਤੂੰ ਮਾਰ ਕੇ ਆਈ ਆਂ, ਵੀ ਅਸੀਂ ਤਾਂ ਕਾਗਜ਼ ਮੂਹਰੇ ਕਰ ਦਾਂਗੇ। ਉਹਨਾਂ ਨੇ ਭਾਈ ਤਹਿਖਾਨੇ ਦੇ ਵਿੱਚ ਇੱਕ ਟਰੰਕ ਦੇ ਵਿੱਚ ਸਾਂਭ ਕੇ ਰੱਖਤਾ ਰਾਣੀਆਂ ਨੇ, ਕੱਪੜੇ ਵੀ, ਕਟਾਰ ਵੀ, ਉਹ ਕਾਗਜ਼ ਵੀ। ਤਾਂ ਹੁਣ ਉਹ ਡਰਦੀ ਕਿਤੇ ਮੂੰਹ ਨਹੀਂ ਖੋਲ੍ਹਦੀ ਦਾਸੀ। ਤਾਂ ਹੁਣ ਇੰਨੇ ਕਰਦੇ ਕਰਾਉਂਦੇ ਜਿਹੜਾ ਰਾਜਾ ਰਾਜਕੁਮਾਰ ਸੀ ਸੂਰਜਪਾਲ, ਉਹ ਅਠਾਰਾਂ ਸਾਲ ਦਾ ਹੋ ਗਿਆ। ਅਠਾਰਾਂ ਸਾਲ ਦਾ ਹੋਇਆ ਤਾਂ ਉਹਦੇ ਪਿਓ ਨੇ ਉਹਨੂੰ ਰਾਜ ਤਿਲਕ ਦੇ ਤਾ, ਗੱਦੀ ਸੰਭਾਤੀ। ਤਾਂ ਉਹ ਕਿਸੇ ਰਾਜੇ ਨੇ ਉਹਨਾਂ 'ਤੇ ਚੜ੍ਹਾਈ ਕਰੀ, ਸੂਰਜਪਾਲ ਨੇ ਆਪਦੀਆਂ ਫੌਜਾਂ ਨਾਲ ਉਹ ਰਾਜ ਜਿੱਤ ਲਿਆ। ਜਿੱਤਿਆ ਰਾਜ ਤਾਂ ਮਗਰੋਂ ਉਹਨੇ ਵਾਪਸ ਮੋੜਤਾ। ਵਾਪਸ ਮੋੜਿਆ ਤਾਂ ਹੁਣ ਉਹਦੀ ਆਲੇ ਦੁਆਲੇ ਬਹੁਤ ਸ਼ਲਾਘਾ ਹੋਣ ਲੱਗ ਗਈ ਵੀ ਰਾਜ ਕੁਮਾਰ ਜਿਹੜਾ ਰਾਜਾ ਹੋਣਾ ਸੂਰਜਪਾਲ ਵੀ ਬਹੁਤ ਚੰਗਾ ਬੰਦਾ ਹੈ, ਵੀ ਜਿੱਤ ਕੇ ਵੀ ਰਾਜ ਉਹਨੇ ਮੋੜਤਾ, ਵੀ ਤੁਸੀਂ ਗਰੀਬ ਹੋ ਗਏ ਹੁਣ, ਵੀ ਮੈਂ ਤੁਹਾਨੂੰ ਗਰੀਬੀ 'ਚ ਨਹੀਂ ਦੇਖ ਸਕਦਾ, ਵੀ ਅੱਗੇ ਤੋਂ ਇਹ ਕੰਮ ਨਾ ਕਰਿਓ, ਸਾਂਭੋ ਆਪਦਾ ਰਾਜ। ਤਾਂ ਭਾਈ ਉਹਦੀ ਚਰਚਾ ਹੋਣ ਲੱਗ ਗਈ ਦੂਰ ਦੂਰ ਤੱਕ ਵੀ ਬਹੁਤ ਦਿਆਲੂ ਹੈ ਰਾਜਾ। ਤਾਂ ਉਹਦੇ ਪਿਓ ਦੀ ਇੱਥੇ ਵੀ ਨਹੀਂ ਸੀ ਬਣਦੀ ਵਿਕਰਮ ਦੱਤ ਰਾਜੇ ਨਾਲ, ਜਿਹੜਾ ਇਹਦਾ ਅਸਲੀ ਪਿਓ ਸੀ, ਉੱਥੇ ਵੀ ਨਹੀਂ ਸੀ ਉਹਦੀ ਬਣਦੀ। ਉਹਨੇ ਸੋਚਿਆ ਵੀ ਆਪਦਾ ਰਾਜ ਭਾਗ ਮੈਂ ਵਧਾਉਣਾ ਹੈ। ਮੁੰਡੇ ਨੇ ਸੋਚਿਆ ਵੀ ਜੇ ਮੇਰੇ ਪਿਓ ਦੀ ਨਹੀਂ ਬਣਦੀ, ਮੈਂ ਬਣਾ ਲੈਂਦਾ। ਉੱਥੇ ਆ ਗਿਆ ਉਹ ਜਿੱਥੇ ਜੰਮਿਆ ਤੀ ਉਹਨਾਂ ਦੇ, ਉਸ ਰਾਜੇ ਦੇ। ਤਾਂ ਉੱਧਰੋਂ ਜਿਹੜੀ ਦਿਆਵਤੀ ਰਾਣੀ ਸੀ, ਜਿਹਦੇ ਪੇਟੋਂ ਜਨਮ ਲਿਆ ਸੀ, ਉਹ ਦਿਨ ਰਾਤ ਪਾਠ ਕਰਦੀ ਸੀ ਅਤੇ ਰੋਂਦੀ ਰਹਿੰਦੀ। ਉਹ ਇੱਕ ਦਾਸੀ ਸੀ ਜਿਹੜੀ, ਉਹ ਉਹਦੇ 'ਤੇ ਬੜਾ ਤਰਸ ਖਾਂਦੀ ਵੀ ਜੇ ਮੈਂ ਦੱਸਦਾ ਤਾਂ ਮੈਂ ਨਾ ਫਸ ਜਾਂ ਕਿਤੇ। ਉਹ ਐਂ ਡਬਲ ਮਾਈਂਡਡ ਜਿਹੀ ਹੋਈ ਰਹਿੰਦੀ ਵੀ ਦੱਸਾਂ ਜਾਂ ਨਾ ਦੱਸਾਂ। ਤਾਂ ਉਹਨੇ ਜਦੋਂ ਉਹ ਮੁੰਡਾ ਆ ਗਿਆ ਮਹਿਲ 'ਚ, ਉਹ ਰਾਜੇ ਨੂੰ ਵੀ ਅਤੇ ਰਾਣੀ ਦਿਆਵਤੀ ਨੂੰ ਵੀ, ਜਿਹਨਾਂ ਦੇ ਬੱਚਾ ਹੋਇਆ ਸੀ ਜਿਹਦੇ ਪੇਟੋਂ, ਜਾਣੀ ਉਹਨੂੰ ਉਹਦਾ ਬਹੁਤ ਪਿਆਰ ਆਇਆ ਰਾਜੇ ਨੂੰ ਵੀ। ਉਹਨਾਂ ਨੂੰ ਐਂ ਨਾ ਲੱਗੇ ਰਾਜੇ ਨੂੰ ਵੀ ਇਹ ਮੇਰੇ ਦੁਸ਼ਮਣ ਦਾ ਮੁੰਡਾ ਹੈ, ਉਹਨੂੰ ਐਂ ਲੱਗੇ ਵੀ ਇਹ ਤਾਂ ਮੇਰਾ ਹੀ ਮੁੰਡਾ ਹੈ।
ਰਾਜੇ ਨੇ ਉਹਨੂੰ ਬਹੁਤ ਮਾਣ ਸਤਿਕਾਰ ਕਰਿਆ, ਉਹਦਾ ਪਿਆਰ ਕਰਿਆ ਉਹਨੂੰ। ਉਹ ਰਾਣੀ ਵੀ ਲੁਕ ਲੁਕ ਕੇ ਉਹਨੂੰ ਦੇਖਦੀ ਰਹਿੰਦੀ ਅਤੇ ਬੜਾ ਖੁਸ਼ ਹੁੰਦੀ, ਜਿਵੇਂ ਉਹਨੂੰ ਐਂ ਅੰਦਰੋਂ ਲੱਗਦਾ, ਅੰਦਰ ਕਿਉਂ ਖੂਨ ਨੂੰ ਖੂਨ ਦੀ ਖਿੱਚ ਹੁੰਦੀ ਹੈ ਅੰਦਰੋਂ, ਉਹਨੂੰ ਐਂ ਲੱਗਿਆ ਕਰੇ ਵੀ ਇਹ ਤਾਂ ਸਾਡਾ ਆਪਦਾ ਕੋਈ। ਤਾਂ ਹੁਣ ਮੁੰਡਾ ਚਲਿਆ ਗਿਆ ਉੱਥੋਂ, ਮੁੰਡਾ ਉੱਥੇ ਰਹਿੰਦਾ। ਰਾਣੀ ਕਹਿਣ ਲੱਗੀ ਰਾਜੇ ਨੂੰ ਵੀ ਮਹਾਰਾਜ, ਇਹਨੂੰ ਪੰਜ ਸੱਤ ਦਿਨ ਆਪਾਂ ਹੀ ਰੱਖ ਲਓ ਉਰੇ, ਵੀ ਆਪਣੇ ਰੌਣਕ ਆ ਗਈ ਇਹਦੇ ਆਉਣ ਨਾਲ। ਰਾਜਾ ਕਹਿੰਦਾ ਵੀ ਗੱਲ ਤਾਂ ਤੇਰੀ ਠੀਕ ਹੈ। ਉਹ ਭਾਈ ਰੱਖਦੇ ਨੇ ਉਹਨੂੰ ਵੀ ਤੂੰ ਰਹਿ ਸਾਡੇ ਕੋਲ। ਉਹ ਰਿਹਾ ਜਦੋਂ ਚਾਰ ਕੁ ਦਿਨ, ਤਾਂ ਉਹ ਦੂਜੀਆਂ ਰਾਣੀਆਂ ਨੇ ਸੋਚਿਆ ਚਾਰਾਂ ਨੇ ਵੀ ਕਿਤੇ ਰਾਜ ਭਾਗ ਹੀ ਨਾ ਦੇ ਦੇ ਇਹਨੂੰ, ਔਲਾਦ ਤਾਂ ਹੈ ਨਹੀਂ, ਵੀ ਰਾਜ ਭਾਗ ਰਾਜਾ ਇਹਨੂੰ ਇੰਨਾ ਨੇੜੇ ਲਾਉਂਦਾ ਹੈ, ਕਿਤੇ ਇਹਨੂੰ ਰਾਜ ਭਾਗ ਨਾ ਸਮਾ ਦੇਵੇ, ਤਾਂ ਵੀ ਆਪਾਂ ਹੋਈਏ ਨਾ ਤਾਂ ਇਹਨੂੰ ਦੂਸ਼ਣ ਲਾ ਕੇ ਕੱਢੋ। ਰਾਜੇ ਨੂੰ ਕਹਿਣ ਲੱਗੀਆਂ ਵੀ ਮਹਾਰਾਜ, ਵੀ ਇਹ ਚਲਾਕ ਹੈ ਮੁੰਡਾ, ਇਹ ਤੁਹਾਡਾ ਰਾਜ ਭਾਗ ਖੋਹਣ ਆਇਆ। ਤਾਂ ਰਾਜੇ ਦੇ ਵੀ ਜਾਣੀ ਕਿ ਮਨ ਨੂੰ ਲੱਗ ਗਈ ਗੱਲ। ਤਾਂ ਉਹਨੇ ਉਹ ਮੁੰਡੇ ਨੂੰ ਬੁਲਾਇਆ ਰਾਜੇ ਨੇ। ਉਹਨੂੰ ਜਦੋਂ ਕਿਹਾ ਉਹਨੇ ਉਹਨੂੰ ਵੀ ਤੇਰਾ ਪਿਓ ਤਾਂ ਮੇਰੇ ਨਾਲ ਹੁਣ ਥਾਈਂ ਬਣਾਈ ਨਹੀਂ ਉਹਨੇ ਤਾਂ, ਵੀ ਕਿਤੇ ਤੂੰ ਮੇਰਾ ਰਾਜ ਤਾਂ ਨਹੀਂ ਦੱਬਣ ਆਇਆ, ਮੁੰਡੇ ਨੂੰ ਕਹਿ ਤਾ ਉਹਨੇ ਰਾਜੇ ਨੇ। ਤਾਂ ਉਹ ਰਾਜਕੁਮਾਰ ਨੂੰ ਗੱਲ ਬੁਰੀ ਲੱਗਣੀ ਹੋਈ ਹੈ, ਸਭ ਨੂੰ ਇਹ ਲੱਗੂ। ਉਹ ਕਹਿੰਦਾ ਵੀ ਨਹੀਂ ਮਹਾਰਾਜ, ਇਹੀ ਜਿਹੀ ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਹੋ ਮੈਂ ਤਾਂ ਅੱਜ ਹੀ ਚਲਿਆ ਜਾਂਦਾ, ਵੀ ਤੁਸੀਂ ਰੱਖਿਆ ਮੈਂ ਤਾਂ ਤਾਂ ਰਹਿ ਗਿਆ, ਵੀ ਚੱਲ ਖੁਸ਼ ਹੋ ਤੁਸੀਂ। ਤਾਂ ਫੇਰ ਵੀ ਉਹ ਉਹ ਕਹਿੰਦਾ ਵੀ ਮੇਰੇ ਤਾਂ ਆਪਦਾ ਹੀ ਰਾਜ ਭਾਗ ਬਥੇਰਾ, ਮੈਂ ਤਾਂ ਰਾਜ ਜਿੱਤਿਆ ਹੋਇਆ ਵੀ ਮੋੜ ਕੇ ਆਇਆ ਫਲਾਨੇ ਰਾਜੇ ਨੂੰ, ਵੀ ਜੇ ਮੈਂ ਇਹੋ ਜਿਹਾ ਹੁੰਦਾ ਮੈਂ ਜਿੱਤਿਆ ਹੋਇਆ ਰਾਜ ਕਿਉਂ ਮੋੜਦਾ। ਤਾਂ ਹੁਣ ਰਾਜੇ ਦੇ ਫੇਰ ਮਨ ਲੱਗ ਗਈ ਗੱਲ ਵੀ ਸੱਚਾ ਹੈ ਤਾਂ। ਚਲੋ ਜੀ, ਕੁਛ ਦਿਨ ਰਿਹਾ, ਉਹ ਮੁੰਡਾ ਚਲਿਆ ਗਿਆ। ਚਲਿਆ ਗਿਆ ਤਾਂ ਹੁਣ ਰਾਣੀ ਦਿਆਵਤੀ ਜਿਹੜੀ ਉਹਦੀ ਮਾਂ ਸੀ ਅਸਲੀ ਮੁੰਡੇ ਦੀ, ਉਹ ਬਹੁਤ ਉਦਾਸ ਹੁੰਦੀ ਹੈ, ਰੋਂਦੀ ਹੈ ਵੀ ਇਹ ਤਾਂ ਮੁੰਡਾ ਹੀ ਮੇਰਾ ਹੈ। ਉਹਨੂੰ ਰੋਂਦੀ ਨੂੰ ਦੇਖ ਕੇ ਉਹ ਜਿਹੜੀ ਦਾਸੀ ਹੁੰਦੀ ਹੈ ਨਾ ਰੂਪਾ, ਉਹਨੂੰ ਰਹਿਮ ਆਉਂਦਾ, ਉਹਨੂੰ ਦੱਸ ਦਿੰਦੀ ਹੈ ਉਹ ਸਾਰਾ ਕੁਛ। ਕਹਿੰਦੀ ਰਾਣੀ ਸਾਹਿਬਾਂ, ਵੀ ਮੈਂ ਤੁਹਾਨੂੰ ਇੱਕ ਅੰਦਰਲੀ ਗੱਲ ਦੱਸਦੀ ਹਾਂ, ਮਹਿਲਾਂ ਦੇ ਅੰਦਰ ਸਾਜ਼ਿਸ਼ ਹੋਈ ਤੀ, ਮੈਨੂੰ ਵਿੱਚ ਲੈ ਕੇ ਵੀ ਰਾਣੀਆਂ ਚਾਰਾਂ ਨੇ ਮੈਥੋਂ ਤੁਹਾਡੇ ਬੱਚੇ ਨੂੰ ਮਰਵਾਉਣਾ ਚਾਹੁੰਦੀਆਂ ਤੀ, ਪਰ ਮੈਂ ਮਾਰ ਕੇ ਨਹੀਂ ਆਈ। ਉਹਨੇ ਸਾਰੀ ਘਟਨਾ ਸੁਣਾਤੀ ਵੀ ਉੱਥੇ ਤੀ ਉਹ ਮੁੰਡਾ ਤੁਹਾਡਾ, ਵੀ ਮੈਂ ਸੰਤਾਂ ਨੂੰ ਦੇ ਆਈ ਸੀ।
ਤਾਂ ਹੁਣ ਉਹ ਬੜੀ ਖੁਸ਼ ਹੁੰਦੀ ਹੈ ਰਾਣੀ। ਉਹ ਫੇਰ ਸੋਚਦੀ ਹੈ ਵੀ ਹੋਵੇ ਨਾ ਹੋਵੇ, ਇਹ ਤਾਂ ਮੁੰਡਾ ਹੀ ਮੇਰਾ ਸੀ ਭਾਈ। ਕਿਉਂ ਉਹਨਾਂ ਨੇ ਦੇਖਿਆ ਵੀ ਸਾਡਾ ਵੀ ਐਡੀ ਉਮਰ ਦਾ ਹੀ ਸੀ। ਊਂ ਵੀ ਉਹਨੂੰ ਜਿਵੇਂ ਅੰਦਰੋਂ ਅੰਦਰੀ ਦਿਲਾਂ ਨੂੰ ਦਿਲਾਂ ਥਾਈਂ ਰਾਹ ਹੁੰਦੇ ਨੇ, ਖਿੱਚ ਹੁੰਦੀ ਹੈ। ਤਾਂ ਉਹ ਕਹਿਣ ਲੱਗੀ ਵੀ ਨਾ, ਇਹ ਤਾਂ ਪੁੱਤ ਮੇਰਾ ਹੀ ਸੀ। ਫਿਰ ਉਹ ਭਾਈ ਹੁਣ ਬਿਉਂਤ ਬਣਾਉਂਦੀ ਆ ਵੀ ਮੈਨੂੰ ਕਦ ਮੌਕਾ ਮਿਲੇ, ਮੈਂ ਰਾਜੇ ਨੂੰ ਦੱਸਾਂ ਇਹ ਸਾਰੀ ਗੱਲਾਂ। ਪਰ ਉਹ ਮੌਕੇ ਦੀ ਤਲਾਸ਼ 'ਚ ਹੈ, ਉਹਨੂੰ ਮੌਕਾ ਮਿਲ ਨਹੀਂ ਰਿਹਾ। ਤਾਂ ਰਾਜਾ ਦੀ ਦਿਨੋਂ ਦਿਨ ਤਬੀਅਤ ਖਰਾਬ ਹੋ ਰਹੀ ਹੈ, ਉਹ ਬਿਮਾਰ ਹੀ ਰਹਿੰਦਾ ਜਿੱਦੇ ਦਾ ਉਹਦਾ ਮੁੰਡਾ ਪਤਾ ਲੱਗਿਆ ਵੀ ਮਰ ਗਿਆ। ਤਾਂ ਨਾ ਉਹਦਾ ਕੋਈ ਰਾਜ ਭਾਗ 'ਚ ਧਿਆਨ, ਕਾਸੇ 'ਚ ਨਾ। ਉਹ ਜਿਹੜੀਆਂ ਚਾਰ ਰਾਣੀਆਂ ਸੀ, ਉਹ ਉਹਨਾਂ ਨੇ ਸੋਚਿਆ ਵੀ ਪਤਾ ਨਹੀਂ ਰਾਜ ਕਿਹਨੂੰ ਦੇਊ, ਕਿਤੇ ਦਇਆਵਤੀ ਨੂੰ ਹੀ ਨਾ ਸਮਾ ਜਾਵੇ। ਤਾਂ ਉਹ ਕਹਿਣ ਲੱਗ ਗਈਆਂ ਰਾਜੇ ਨੂੰ, ਚਾਰੇ ਅੱਡ ਅੱਡ ਜਾਇਆ ਕਰਨ। ਇੱਕ ਤਾਂ ਕਿਹਾ ਕਰੇ ਮੇਰੇ ਭਤੀਜੇ ਨੂੰ ਰਾਜ ਦੇ ਦੇ, ਮੈਂ ਮੇਰਾ ਭਤੀਜਾ ਲਿਆਉਂਦੀ ਹਾਂ। ਦੂਜੀ ਕਹੇ ਮੇਰਾ ਭਾਣਜਾ ਲਿਆਉਂਦੀ ਹਾਂ। ਤੀਜੀ ਕਹੇ ਮੈਂ ਕੋਈ ਰਿਸ਼ਤੇਦਾਰੀ ਚੋਂ ਮੁੰਡਾ ਲਿਆਉਂਦੀ ਹਾਂ, ਆਪਾਂ ਉਹਨੂੰ ਬਣਾਓ। ਉਹ ਅੱਕ ਗਿਆ ਚਾਰਾਂ ਤੋਂ। ਉਹਨਾਂ ਨੂੰ ਚਾਰਾਂ ਨੂੰ ਬੁਲਾ ਕੇ ਕਹਿੰਦਾ ਵੀ ਖਬਰਦਾਰ ਜੇ ਮੈਨੂੰ ਅੱਜ ਤੋਂ ਬਾਅਦ ਕਿਹਾ, ਰਾਜ ਭਾਗ ਜਿੱਥੇ ਜਾਵੇ, ਪਰ ਮੈਂ ਰਿਸ਼ਤੇਦਾਰੀ ਚੋਂ ਕਿਸੇ ਮੁੰਡੇ ਨੂੰ ਰਾਜ ਭਾਗ ਨਹੀਂ ਸਮਾਉਂਦਾ। ਚਲੋ ਜੀ, ਚੁੱਪ ਕਰ ਗਈਆਂ। ਹੁਣ ਅੰਦਰੋਂ ਅੰਦਰੀ ਤਾਂ ਖਾਰ ਖਾਂਦੀਆਂ ਨੇ ਚਾਰੇ। ਤਾਂ ਹੁਣ ਉੱਧਰੋਂ ਜਦੋਂ ਦਇਆਵਤੀ ਨੂੰ ਲੱਗ ਗਿਆ ਪਤਾ, ਉਹਨੇ ਉਹਨੂੰ ਕਿਹਾ ਵੀ ਸੰਤਾਂ ਲਵੇ ਜਾ ਕੇ ਖਬਰ ਖੋਜ ਲੈ ਕੇ ਆ ਮੇਰੇ ਪੁੱਤ ਦੀ। ਤਾਂ ਉਹ ਦਾਸੀ ਗਈ, ਉਹਨੇ ਦੱਸਤਾ ਸਾਰਾ ਕੁਛ ਗਾਹਾਂ ਸੰਤ ਨੇ ਵੀ ਉਹ ਤਾਂ ਐਂ ਕਰਕੇ ਉੱਥੇ ਆ, ਸੂਰਜਪਾਲ ਹੈ ਉਹਦਾ ਨਾਂ। ਉਹ ਤਾਂ ਭੱਜੀ ਆਈ, ਆ ਕੇ ਰਾਣੀ ਨੂੰ ਕਹਿੰਦੀ ਵੀ ਰਾਣੀ ਸਾਹਿਬਾਂ, ਜਿਹੜਾ ਆਇਆ ਤੀ ਮੁੰਡਾ ਉਹ ਤੁਹਾਡਾ ਹੀ ਹੈ, ਕਹਿੰਦੀ ਸੂਰਜਪਾਲ। ਉਹ ਤਾਂ ਹੋਰ ਖੁਸ਼ ਹੋ ਗਈ, ਕਹਿੰਦੀ ਮੇਰਾ ਤਾਂ ਮਨ ਪਹਿਲਾਂ ਹੀ ਉਹਨੂੰ ਆਪਦਾ ਪੁੱਤ ਬਣਾਈ ਬੈਠਾ ਕਹਿੰਦੀ। ਤਾਂ ਹੁਣ ਉਹ ਦਾਸੀ ਨੂੰ ਨਾਲ ਲੈ ਕੇ ਰਾਤ ਦੇ ਸਮੇਂ ਲਾਲਟੈਣ ਲਾਈ ਉਹਨਾਂ ਨੇ, ਚਾਨਣ ਕਰਿਆ ਲਾਲਟੈਣ ਦਾ, ਉਹ ਤਹਿਖਾਨੇ 'ਚ ਵੱਜੀਆਂ। ਉੱਥੇ ਜਾ ਕੇ ਉਹਨੇ ਇੱਕ ਟਰੰਕ ਦੇ ਵਿੱਚੋਂ ਭਾਲ ਲਏ, ਨਾਲੇ ਤਾਂ ਉਹਨੇ ਕਟਾਰ ਦੇ ਉੱਤੇ ਖੂਨ ਲੱਗ ਕੇ ਸੁੱਕਿਆ ਪਿਆ, ਨਾਲੇ ਉਹ ਜਿਹੜੇ ਰਾਜਕੁਮਾਰ ਦੇ ਕੱਪੜਿਆਂ ਨੂੰ ਖੂਨ ਲੱਗਿਆ ਪਿਆ ਉਹ ਚੱਕ ਲਏ, ਨਾਲੇ ਉਹ ਕਾਗਜ਼ ਲਿਖਿਆ ਹੋਇਆ ਪੀਲਾ ਹੋਇਆ ਪਿਆ। ਕਿਉਂ ਹੁਣ ਅਠਾਰਾਂ ਸਾਲ ਦਾ ਤਾਂ ਹੁਣ ਰਾਜਕੁਮਾਰ ਹੋ ਗਿਆ, ਉਦੋਂ ਦੀਆਂ ਗੱਲਾਂ ਨੇ। ਅਠਾਰਾਂ ਸਾਲ ਬਾਅਦ ਉਹਨੂੰ ਮਿਲਿਆ ਉਹ ਕਾਗਜ਼, ਉਹਨੇ ਤਿੰਨੇ ਚੀਜ਼ਾਂ ਆਪਦੇ ਹੱਥ ਹੇਠ ਕਰ ਲਈਆਂ ਰਾਣੀ ਦਇਆਵਤੀ ਨੇ। ਤਾਂ ਹੁਣ ਮੌਕਾ ਦੇਖਿਆ, ਮੌਕਾ ਦੇਖ ਕੇ ਰਾਜੇ ਨੂੰ ਦੱਸਤਾ ਉਹਨੇ ਸਾਰਾ ਕੁਛ।
ਰਾਜੇ ਨੂੰ ਜਦੋਂ ਦੱਸਿਆ ਵੀ ਜਿਹੜਾ ਆਇਆ ਤੀ ਸੂਰਜਪਾਲ, ਉਹ ਆਪਣਾ ਪੁੱਤ ਹੈ। ਦਾਸੀ ਨੂੰ ਪੁੱਛ ਲੈ, ਕਹਿੰਦੀ ਸਾਰੀ ਗੱਲਬਾਤ ਦਾਸੀ ਕਰਤੀ ਮੂਹਰੇ। ਦਾਸੀ ਨੇ ਸਾਰੀ ਘਟਨਾ ਸੁਣਾਤੀ ਵੀ ਮਹਾਰਾਜ, ਆਹ ਸਾਜ਼ਿਸ਼ ਹੋਈ ਤੀ ਵੀ ਮੈਨੂੰ ਤਾਂ ਲਾਲਚ ਵੀ ਦਿੱਤਾ, ਮੈਂ ਲਾਲਚ 'ਚ ਵੀ ਆ ਗਈ ਅਤੇ ਨਾਲੇ ਮੈਨੂੰ ਧਮਕੀਆਂ ਮਿਲੀਆਂ ਵੀ ਆਹ ਕਾਗਜ਼ ਮੈਥੋਂ ਐਂ ਉਹਨਾਂ ਨੇ ਲਿਖ ਕੇ ਮੇਰੇ ਅੰਗੂਠੇ ਲਵਾਏ ਹੋਏ ਨੇ ਉੱਤੇ। ਤਾਂ ਰਾਜੇ ਦੀ ਧੜਕਣ ਤੇਜ਼ ਹੋ ਗਈ ਸੁਣ ਕੇ। ਖੁਸ਼ੀ 'ਚ ਹੋ ਜਾਂਦਾ, ਦੁੱਖ 'ਚ ਵੀ ਹੁੰਦਾ, ਖੁਸ਼ੀ 'ਚ ਵੀ ਹੁੰਦਾ। ਹੁਣ ਰਾਜਾ ਕਹਿਣ ਲੱਗਿਆ ਵੀ ਉਹਨੂੰ ਬੁਲਾ ਉਰੇ, ਸੂਰਜਪਾਲ ਨੂੰ ਬੁਲਾਓ। ਤਾਂ ਰਾ ਉਹ ਸੂਰਜਪਾਲ ਨੂੰ ਲੈਣ ਭੇਜਤਾ ਬੰਦਾ ਅਤੇ ਵਜ਼ੀਰਾਂ ਨੂੰ ਕਹਿਣ ਲੱਗਿਆ ਵੀ ਇਹ ਮੇਰਾ ਪੁੱਤ ਹੈ ਸੂਰਜਪਾਲ, ਇਹਨੂੰ ਰਾਜ ਤਿਲਕ ਇਹਨੂੰ ਮਿਲੇ, ਉਹ ਚਾਰਾਂ ਰਾਣੀਆਂ ਨੂੰ ਜੇਲ੍ਹ 'ਚ ਸੁੱਟਿਆ ਜਾਵੇ, ਵਜ਼ੀਰਾਂ ਨੂੰ ਕਹਿਤਾ। ਤਾਂ ਹੁਣ ਜਦੋਂ ਸੂਰਜਪਾਲ ਆਇਆ, ਆ ਕੇ ਰਾਜੇ ਨੇ ਆਪਦੀਆਂ ਬਾਹਾਂ ਕਰੀਆਂ ਉਹਦੇ ਕੰਨੀ, ਉਹਨੇ ਵੀ ਜੱਫੀ ਪਾ ਲਈ। ਤਾਂ ਰਾਜੇ ਨੂੰ ਜੱਫੀ ਪਾ ਕੇ ਮਿਲਿਆ, ਨਾਲ ਦੀ ਨਾਲ ਰਾਜੇ ਦੇ ਤਾਂ ਸਾਹ ਮੁੱਕ ਗਏ। ਆਪਦੇ ਪੁੱਤ ਨੂੰ ਮਿਲ ਕੇ ਜੱਫੀ ਪਾ ਕੇ ਉਹਦੇ ਸਾਹ ਮੁੱਕ ਗਏ, ਰਾਜਾ ਤਾਂ ਪੂਰਾ ਹੋ ਗਿਆ। ਤਾਂ ਹੁਣ ਉਹ ਦਿਆਵਤੀ ਦੱਸਦੀ ਹੈ ਸਾਰਾ ਕੁਛ ਰਾਜਕੁਮਾਰ ਨੂੰ। ਚਲੋ ਵਜ਼ੀਰਾਂ ਨੇ ਉਹਨੂੰ ਸੂਰਜਪਾਲ ਨੂੰ ਰਾਜਾ ਬਣਾਤਾ, ਰਾਜ ਤਿਲਕ ਦੇਤਾ। ਅਤੇ ਹੁਣ ਉਹਦੀ ਮਾਂ ਦਿਆਵਤੀ ਸਾਰਾ ਕੁਛ ਉਹਨੂੰ ਦੱਸਦੀ ਹੈ ਵੀ ਐਂ ਸਾਜ਼ਿਸ਼ ਹੋਈ, ਤੇਰੇ ਨੂੰ ਐਂ ਹੋਇਆ ਵੀ ਅਸੀਂ ਤੇਰੇ ਮਾਂ ਬਾਪ ਆ। ਤਾਂ ਹੁਣ ਗੁੱਸਾ ਤਾਂ ਉਹਨੂੰ ਵੀ ਚੜ੍ਹਨਾ ਤੀ। ਵਜ਼ੀਰ ਕਹਿੰਦੇ ਵੀ ਮਹਾਰਾਜ ਦਾ ਹੁਕਮ ਸੀ ਵੀ ਇਹਨਾਂ ਚਾਰਾਂ ਨੂੰ ਜੇਲ੍ਹ 'ਚ ਸਿੱਟਿਆ ਜਾਵੇ। ਉਹ ਭਾਈ ਚਾਰੇ ਰਾਣੀਆਂ ਨੂੰ ਉਹਨਾਂ ਦੇ ਬਸਤਰ ਲਹਾ ਕੇ ਜੇਲ੍ਹੀ ਕੈਦੀਆਂ ਵਾਲੇ ਪਵਾ ਕੇ ਜੇਲ੍ਹ 'ਚ ਸਿੱਟ ਦਿੰਦੇ ਨੇ ਚਾਰਾਂ ਨੂੰ। ਤਾਂ ਹੁਣ ਉੱਥੇ ਸੜਦੀਆਂ ਨੇ ਉਹ ਤਾਂ ਚਾਰੇ, ਪਛਤਾਉਂਦੀਆਂ ਨੇ ਹੁਣ, ਕਿਉਂ ਟਾਈਮ ਨਾਲ ਉਮਰ ਲੰਘ ਗਈ, ਹੁਣ ਇੰਨੇ ਸਾਲ ਬੁੜੀਆਂ ਹੋ ਗਈਆਂ, ਅਕਲ ਆ ਰਹੀ ਹੈ। ਉਹ ਜਾਣੀ ਉਸ ਦਿਨ ਨੂੰ ਬਹੁਤ ਕੋਸਦੀਆਂ ਨੇ ਚਾਰੇ ਬੈਠੀਆਂ ਵੀ ਅਸੀਂ ਬਹੁਤ ਵੱਡੀ ਗਲਤੀ ਕਰੀ ਆਪਾਂ, ਵੀ ਮਾੜਾ ਕੰਮ ਕਰਿਆ ਆਪਾਂ। ਤਾਂ ਹੁਣ ਉਹਦਾ ਰਾਜ ਤਿਲਕ ਹੋ ਜਾਂਦਾ। ਜਦੋਂ ਰਾਜ ਤਿਲਕ ਹੁੰਦਾ ਤਾਂ ਉਹ ਆਪਦੇ ਮਾਂ ਪਿਓ ਪਾਲਣ ਵਾਲਿਆਂ ਨੂੰ ਵੀ ਬੁਲਾਉਂਦਾ, ਜਿਹੜਾ ਰਾਜਾ ਕੀਰਤੀਪਾਲ ਸੀ। ਤਾਂ ਜ਼ੋਰ ਸ਼ੋਰ ਨਾਲ ਸਾਰੇ ਸ਼ਹਿਰ ਨੂੰ ਇਕੱਠਾ ਕਰਕੇ ਉਹਦਾ ਤਿਲਕ ਕਰਦੇ ਨੇ, ਉਹਨੂੰ ਰਾਜਗੱਦੀ, ਦੋ ਰਾਜ ਮਿਲ ਗਏ ਹੁਣ ਉਹਨੂੰ, ਉੱਧਰਲਾ ਵੀ ਉੱਧਰਲਾ ਵੀ। ਤਾਂ ਹੁਣ ਉਹ ਕਹਿਣ ਲੱਗਿਆ ਵੀ ਹੁਣ ਆਪਦੀਆਂ ਦੋਹੇ ਵੀ ਮੇਰੀਆਂ ਤਾਂ ਦੋ ਮਾਵਾਂ ਨੇ। ਤਾਂ ਉਹ ਦੋਹਾਂ ਨੂੰ ਕਹਿੰਦਾ ਵੀ ਹੁਣ ਤੁਸੀਂ ਆਪਦੀ ਨੂੰਹ ਵੀ ਲੱਭੋ। ਤਾਂ ਚਲੋ ਜੀ, ਉਹ ਕਿਸੇ ਰਾਜੇ ਦੀ ਧੀ ਪਸੰਦ ਆਉਂਦੀ ਹੈ ਉਹਨਾਂ ਨੂੰ, ਇੰਦੂਮਤੀ, ਉਹਦੇ ਨਾਲ ਉਹਦਾ ਵਿਆਹ ਕਰ ਦਿੰਦੇ ਨੇ, ਉਹਦੇ ਘਰੇ ਵੀ ਪੁੱਤ ਹੋ ਜਾਂਦਾ। ਹੁਣ ਉਹ ਰਾਜਾ ਜਿਹੜਾ ਸੂਰਜਪਾਲ, ਉਹ ਕੈਦੀਆਂ ਕੰਨੀ ਰਾਊਂਡ ਲਾ ਕੇ ਆਉਂਦਾ ਹੁੰਦਾ। ਤਾਂ ਉਹ ਤਿੰਨ ਚਾਰ ਦਿਨਾਂ ਤੋਂ ਰੋਜ਼ ਉਹਨਾਂ ਚਾਰਾਂ ਰਾਣੀਆਂ ਨੂੰ ਦੇਖਦਾ ਵੀ ਉਹ ਬਹੁਤ ਬਦਲੀਆਂ ਹੋਈਆਂ ਨੇ, ਉਹਨਾਂ ਦਾ ਚਿਹਰਾ ਮੋਹਰਾ ਹੀ ਉਦਾਸੀ ਦੱਸਦੀ ਹੈ ਵੀ ਇਹ ਆਪਦੇ ਆਪ ਨੂੰ ਹੁਣ ਝੁਰਦੀਆਂ ਨੇ ਅੰਦਰੋਂ ਅੰਦਰੀ। ਤਾਂ ਇੱਕ ਦਿਨ ਉਹਨੇ ਚਾਰੇ ਬਾਹਰ ਕਢਾ ਲਈਆਂ ਰਾਜਕੁਮਾਰ ਨੇ। ਕਢਾਈਆਂ ਹੋਈਆਂ, ਉਹਨਾਂ ਨੂੰ ਕਹਿੰਦਾ ਵੀ ਤੁਸੀਂ ਕੰਮ ਤਾਂ ਕਰਿਆ ਬਹੁਤ ਮਾੜਾ, ਵੀ ਪਰ ਫੇਰ ਵੀ ਤੁਸੀਂ ਮੇਰਾ ਪਿਓ ਤੁਹਾਨੂੰ ਵਿਆਹ ਕੇ ਲਿਆਇਆ, ਵੀ ਮੈਥੋਂ ਤੁਸੀਂ ਦੇਖੀਆਂ ਨਹੀਂ ਜਾਂਦੀਆਂ। ਤਾਂ ਉਹ ਵੀ ਉਹਦੇ ਪੈਰੀਂ ਡਿੱਗਦੀਆਂ ਨੇ ਵੀ ਅੱਜ ਤੋਂ ਬਾਅਦ ਅਸੀਂ ਕਦੇ ਵੀ ਕੋਈ ਮਾੜਾ ਕੰਮ ਨਹੀਂ ਕਰਾਂਗੇ, ਵੀ ਅਸੀਂ ਤਾਂ ਖੁਦ ਪਛਤਾ ਰਹੇ ਹਾਂ। ਉਹ ਕਹਿੰਦਾ ਵੀ ਹੁਣ ਤਾਂ ਉਹ ਗੱਲਾਂ ਗਈਆਂ, ਵੀ ਤੁਸੀਂ ਅੱਜ ਤੋਂ ਬਾਅਦ ਕੱਪੜੇ ਪਾਉ ਮਿਲਣਗੇ ਤੁਹਾਨੂੰ ਦਾਸੀਆਂ ਵਾਲੇ, ਰਹੋਗੀਆਂ ਮਹਿਲਾਂ ਦੇ ਵਿੱਚ, ਦਾਸੀਆਂ ਦੇ ਨਾਲ ਤੁਸੀਂ ਕੰਮ ਧੰਦਾ ਕਰੋਗੀਆਂ। ਤੁਹਾਡਾ ਜਿਹੜਾ ਰੁਤਬਾ ਸੀ ਰਾਣੀਆਂ ਵਾਲਾ ਉਹ ਖਤਮ ਹੈ, ਮੇਰਾ ਪਿਓ ਹੀ ਕਰ ਗਿਆ ਉਹ ਖਤਮ, ਮੈਂ ਤਾਂ ਕੀ ਕਰਨਾ ਹੈ। ਚਲੋ ਜੀ, ਉਹ ਕਹਿੰਦੀ ਵੀ ਇੰਨਾ ਵੀ ਚੰਗਾ, ਚੱਲ ਸਾਡੀ ਜਾਨ ਬਖਸ਼ਤੀ ਤੈਂ। ਅਤੇ ਹੁਣ ਉਹ ਦਾਸੀਆਂ ਬਣ ਕੇ ਉਸੇ ਮਹਿਲ 'ਚ ਰਹਿੰਦੀਆਂ ਨੇ। ਸੂਰਜਪਾਲ ਦੇ ਘਰੇ ਪੁੱਤ ਨੇ ਜਨਮ ਲੈ ਲਿਆ। ਹੁਣ ਉਹ ਆਪਦਾ ਹੱਸਦੇ ਨੇ, ਖੇਡਦੇ ਨੇ। ਘੱਟੋ ਘੱਟ ਕੋਈ ਬੱਤੀ ਤੇਤੀ ਸਾਲਾਂ ਬਾਅਦ ਮਹਿਲ ਦੇ ਵਿੱਚ ਉਹਦੇ ਪੁੱਤ ਹੋਏ ਤੋਂ ਜਸ਼ਨ ਦਾ ਜਸ਼ਨ ਮਨਾਇਆ ਗਿਆ, ਨਹੀਂ ਮਹਿਲਾਂ ਦੇ ਵਿੱਚ ਸੋਗ ਹੀ ਰਿਹਾ ਪੈਂਤੀ ਸਾਲ। ਇੰਨੇ ਸਾਲਾਂ ਬਾਅਦ ਪੁੱਤ ਹੋਇਆ ਸੂਰਜਪਾਲ ਦੇ ਤਾਂ ਉੱਥੇ ਜਸ਼ਨ ਮਨਾਏ ਗਏ, ਉਹ ਵੀ ਰਾਜੇ ਨੇ ਫੇਰ ਵੀ ਨਹੀਂ ਦੇਖੇ ਵਿਚਾਰੇ ਨੇ, ਉਹ ਪਹਿਲਾਂ ਹੀ ਤੁਰ ਗਿਆ। ਸੋ ਇੰਨੀ ਕੁ ਬਾਤ ਹੈ ਜੀ, ਧੰਨਵਾਦ।